ਹਾਂਜੀ ਸਰ ਜੀ, ਜਿਹੜਾ ਅੱਜ ਤੁਸੀਂ ਟੈਸਟ ਲਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜਿਹੜਾ ਜੀ ਅਸੀਂ ਇਹ ਟੈਸਟ ਲਿਆ ਹੈ, ਇਹ ਇੱਕ ਸੰਸਥਾ ਹੈ ਪੰਜਾਬ ਦੀ, ਪ੍ਰਬੁੱਧ ਭਾਰਤ ਫਾਊਂਡੇਸ਼ਨ ਜੀ, ਜਿਹਦੇ ਵਿੱਚ ਅਸੀਂ ਇਹ 15ਵੀਂ ਪ੍ਰੀਖਿਆ ਲੈ ਰਹੇ ਹਾਂ। ਅਸੀਂ ਹਰ ਸਾਲ ਹੀ ਬੱਚਿਆਂ ਦੀ ਇਹ ਪ੍ਰੀਖਿਆ ਲੈ ਰਹੇ ਹਾਂ, ਜਿਹਦੇ ਵਿੱਚ ਅਸੀਂ ਵੱਖ-ਵੱਖ ਸਕੂਲਾਂ 'ਚ ਜਾਂਦੇ ਹਾਂ, ਕਿਤਾਬਾਂ ਦਿੰਦੇ ਹਾਂ ਬੱਚਿਆਂ ਨੂੰ ਤੇ ਉਸ ਕਿਤਾਬ ਦੇ ਵਿੱਚੋਂ ਹੀ ਪੇਪਰ ਆਉਂਦਾ ਜੀ। ਤੇ ਉਸ ਦੇ ਨਾਲ ਅਸੀਂ ਬੱਚਿਆਂ ਦੀ ਇੱਕ ਇੱਛਾ ਪੁੱਛਦੇ ਹਾਂ ਵੀ ਤੁਸੀਂ ਪੜ੍ਹ ਕੇ ਬਣਨਾ ਕੀ ਆ। ਉਹ ਇੱਕ ਅਸੀਂ ਬਕਾਇਦਾ ਕਾਲਮ ਬਣਾਇਆ। ਸਾਡੇ ਇਸ ਪੰਜਾਬ ਦੇ ਵਿੱਚ ਇੱਕ ਚੰਗੇ ਇਮਾਨਦਾਰ ਅਫਸਰ ਵੀ ਹੈਗੇ ਆ, ਜਿਨ੍ਹਾਂ ਤੱਕ ਅਸੀਂ ਉਸ ਬੱਚਿਆਂ ਨੂੰ, ਜੇ ਬੱਚਾ ਚਾਹੁੰਦਾ ਵੀ ਮੈਂ ਡੀਸੀ ਬਣਨਾ, ਤਾਂ ਆਈਪੀਐਸ ਬਣਨਾ, ਜੱਜ ਬਣਨਾ, ਵਕੀਲ ਬਣਨਾ, ਤਾਂ ਅਸੀਂ ਉਸ ਬੱਚਿਆਂ ਨਾਲ ਉਹਨਾਂ ਸਾਹਿਬਾਨਾਂ ਦੀ, ਅਫਸਰਾਂ ਦੀ ਮੀਟਿੰਗ ਕਰਾਉਂਦੇ ਆ ਕਿ ਬੱਚੇ ਦੇ ਵਿੱਚ ਉਤਸ਼ਾਹ ਵਧੇ ਜੀ।
ਤੇ ਸਰ, ਜਿਹੜੇ ਬੱਚੇ ਪਾਸ ਹੋਣਗੇ, ਕੋਈ ਇਹਦੇ ਵਾਸਤੇ ਕੋਈ ਇਨਾਮ ਵੀ ਰੱਖਿਆ ਜਾਂ ਕੋਈ ਰੂਪਰੇਖਾ ਕੀ ਤਿਆਰ ਕੀਤੀ ਹੈ ਜੀ?
ਇਹਦੇ ਵਿੱਚ ਜੀ ਜਿਹੜੀ ਰੂਪਰੇਖਾ ਹੈ, ਅਸੀਂ ਦੋ ਭਾਗਾਂ ਦੇ ਵਿੱਚ ਬੱਚਿਆਂ ਦੇ ਵੰਡਿਆ ਹੈ। ਦੋ ਭਾਗਾਂ ਦੇ ਵਿੱਚ ਇਹ ਵੰਡੀ ਹੋਈ ਆ, ਜਿਹਦੇ ਵਿੱਚ 6ਵੀਂ ਤੋਂ ਲੈ ਕੇ ਪਲੱਸ 2, ਪਲੱਸ 2 ਤੋਂ ਬਾਅਦ ਜਿਹੜਾ ਕਿ ਬੀਏ, ਬੀਐਡ ਆ, ਤੇ ਉਹਦੇ ਵਿੱਚ ਉਮਰ ਦਾ ਹਿਸਾਬ ਰੱਖਿਆ 40 ਤੋਂ ਥੱਲੇ ਥੱਲੇ। ਉਹ ਸਾਰੇ ਜਿਹੜੇ ਆ, ਉਹਦੇ ਵਿੱਚ ਇੱਕ ਪੈਟਰਨ ਬਣਾਇਆ ਹੋਇਆ ਹੈ, ਬਣਤਰ ਬਣਾਈ ਹੋਈ ਆ, ਰੂਪਰੇਖਾ ਬਣਾਈ ਹੋਈ ਆ, ਜਿਹਦੇ ਵਿੱਚ ਪਹਿਲਾ ਇਨਾਮ ਆ 6ਵੀਂ ਤੋਂ ਲੈ ਕੇ 12ਵੀਂ ਤੱਕ 50,000 ਰੁਪਈਆ, ਦੂਜਾ ਇਨਾਮ ਆ ਜਿਹੜਾ 20,000 ਰੁਪਈਆ, ਤੀਜਾ ਇਨਾਮ ਆ ਜਿਹੜਾ ਜੀ ਉਹ 10,000 ਰੁਪਈਆ। ਉਸ ਤੋਂ ਬਾਅਦ ਉਹ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਕਿ ਬੱਚੇ ਨਿਰਾਸ਼ ਨਾ ਹੋਣ। ਉਹਨਾਂ ਨੇ ਕੀ ਕੀਤਾ ਵੀ 250 ਬੱਚੇ ਨੂੰ 1000 1000 ਰੁਪਈਆ ਤੇ ਨਾਲ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਆ ਜੀ। ਬੱਚਿਆਂ ਨੂੰ, ਉਸ ਸਮਾਜ ਨੂੰ ਕਿ ਜਿਹੜਾ ਆਪਾਂ ਨੂੰ, ਆਪਾਂ ਹਰ ਇੱਕ ਜਿਹੜਾ ਕਿ ਅਧਿਐਨ ਕਰਤਾ ਹੁੰਦਾ, ਉਹ ਸਮਾਜ ਦੇ ਵਿੱਚ ਹਰ ਚੀਜ਼ ਪੜ੍ਹਨੀ ਚਾਹੀਦੀ ਸਾਨੂੰ, ਪਰ ਉਹ ਚੀਜ਼ ਆ ਵੀ ਜੋ ਕਿਤਾਬਾਂ 'ਚ ਲਿਖਿਆ ਉਹ ਸਾਰਾ ਕੁਝ ਸਹੀ ਵੀ ਨਹੀਂਗਾ। ਠੀਕ ਆ ਜੀ। ਉਹ ਤੁਹਾਡੀ ਨਿਰਖ, ਉਹ ਸਮਾਜ ਨੂੰ ਤੁਸੀਂ ਦੇਖ ਕੇ, ਵਾਚ ਕੇ ਤੁਸੀਂ ਉਹ ਚੀਜ਼ ਤੇ ਨਿਰਖ ਕਰ ਸਕਦੇ ਵੀ ਕਿਹੜਾ ਸਾਨੂੰ ਸਮਾਜ, ਚੰਗਾ ਸਮਾਜ ਸਿਰਜਣ ਲਈ ਪੜ੍ਹਾਇਆ ਜਾ ਰਿਹਾ, ਕਿਹੜਾ ਨਹੀਂ। ਦੂਜੀ ਗੱਲ ਜਿਹੜੀ ਡਾਕਟਰ BR Ambedkar ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਆ ਇਨਸਾਨ ਹੋਏ ਆ, ਠੀਕ ਆ ਜੀ। ਬਸ ਸਿਰਫ ਤੇ ਸਿਰਫ ਸਾਡੇ ਸਮਾਜ ਦੀ ਤਰਾਸਦੀ ਕਹਿ ਸਕਦੇ ਹੋ, ਨਾਸਮਝੀ ਕਹਿ ਸਕਦੇ ਆ, ਜਿਹੜਾ ਕਿ ਉਹਨਾਂ ਨੂੰ ਇੱਕ ਜਾਤੀ ਦੇ ਤੌਰ ਤੇ ਦੇਖਿਆ ਜਾਂਦਾ ਡਾਕਟਰ BR Ambedkar, ਕਿਉਂਕਿ ਅਸੀਂ ਇਹ ਚੀਜ਼ ਦਾ ਸਾਹਮਣਾ ਕਰ ਰਹੇ ਹਾਂ, ਸਕੂਲਾਂ 'ਚ ਵੀ ਜਾਂਦੇ ਅਸੀਂ, ਕਿਸੇ ਕੋਈ ਟੀਚਰ ਬੈਠੇ, ਅਸੀਂ ਇਹ ਨਹੀਂ ਚੀਜ਼ ਕਹਿੰਦੇ ਵੀ ਸਾਡੇ ਨਾਲ ਉਹ ਇਸ ਚੀਜ਼ ਦਾ ਮਿਸਬਿਹੇਵ ਕਰਦੇ। ਅਸੀਂ ਇਹ ਕਹਿੰਦੇ ਵੀ ਇੱਕ ਪਿਰਤ ਪਈ ਹੋਈ ਆ, ਜਿਹੜਾ ਇੱਕ ਸਮਾਜ ਤੇ ਬਹੁਤ ਵੱਡਾ ਕਲੰਕ ਆ। ਅਸੀਂ ਉਹਨਾਂ ਤੋਂ ਨਿਰਾਸ਼ ਨਹੀਂ ਹੁੰਦੇਗੇ, ਪਰ ਅਸੀਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਭਾਈ ਤੁਸੀਂ ਬਾਬਾ ਸਾਹਿਬ ਨੂੰ ਪੜ੍ਹੋ, ਕਿਉਂਕਿ ਤੁਸੀਂ ਆਪਾਂ ਪੜ੍ਹ ਕੇ ਬੀਐਡ ਕਰਕੇ, PhD ਕਰਕੇ ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਹੈ ਨਾ ਸਵਾਲ ਉਠਾਉਂਦੇ ਆ, ਤਾਂ ਉਹ ਗੱਲ ਆ ਵੀ ਸੂਰਜ ਨੂੰ ਦੀਵਾ ਦਿਖਾਉਣ ਵਾਲਾ ਕੰਮ ਹੁੰਦਾ। ਤੁਸੀਂ ਬਾਬਾ ਸਾਹਿਬ ਨੂੰ ਪੜ੍ਹੋ, ਪੜ੍ਹ ਕੇ ਉਸ ਤੋਂ ਬਾਅਦ ਉਹਦੇ ਜਿਹੜੇ ਸੰਵਿਧਾਨ ਤੇ ਆ, ਉਹਦੀ ਗੱਲਬਾਤ ਤੇ ਫਿਰ ਤੁਸੀਂ ਸਵਾਲ ਕਰ ਸਕਦੇ ਹੋ।
ਕਿੰਨੇ ਚਿਰ ਤੋਂ ਸੰਸਥਾ ਕੰਮ ਕਰ ਰਹੀ ਤੁਹਾਡੀ?
ਇਹ ਸੰਸਥਾ ਜੀ ਇਸ ਟਾਈਮ ਇਹ ਜਿਹੜਾ ਕੀ ਆ 15ਵੀਂ ਪ੍ਰੀਖਿਆ ਹੈ।
15ਵੀਂ ਪ੍ਰੀਖਿਆ ਦੇ ਵਿੱਚ ਤੁਸੀਂ ਜੇ ਆਪਾਂ ਅੰਦਾਜ਼ਾ ਲਾਈਏ ਤੇ ਵੀ ਕਹਿਣ ਦਾ ਆਪਾਂ 15 ਸਾਲ ਹੋ ਗਏ ਆ, ਠੀਕ ਹੈ ਜੀ। ਇਹ ਹਰ ਸਾਲ ਦੀ ਤਰ੍ਹਾਂ ਜਿਹਦੇ ਵਿੱਚ ਆਪਾਂ ਜੇ ਉਹਨਾਂ ਦਾ ਕਹਿ ਦਈਏ, ਮੇਰੇ ਅੰਦਾਜ਼ੇ ਦੇ ਜਿੰਨਾ ਕੁ ਮੈਨੂੰ ਪਤਾ ਵੀ ਕਿਤੇ 50 ਕੁ ਲੱਖ ਦੇ ਕਰੀਬ ਇਹ ਖਰਚਾ ਕਰਦੇ ਹਰ ਸਾਲ ਜੀ। ਤੇ ਉਹਦੇ ਵਿੱਚ ਉਹ ਬੜੇ, ਮੈਂ ਕਹਿੰਦਾ ਜੀ ਉਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਸਮਾਜ ਲਈ ਇੰਨਾ ਫਿਕਰਮੰਦ ਆ, ਇਹਨਾਂ ਬੱਚਿਆਂ ਲਈ ਫਿਕਰਮੰਦ ਆ, ਠੀਕ ਹੈ ਜੀ।
ਇਹ ਪੰਜਾਬ ਦੇ ਵਿੱਚ ਹੀ ਜਾਂ ਬਾਹਰਲੇ ਸੂਬਿਆਂ 'ਚ ਵੀ ਨੇ?
ਇਹ ਜੀ ਪੰਜਾਬ ਦੇ ਵਿੱਚ ਵੀ ਹੁੰਦੀ, ਬਾਹਰਲੇ ਸੂਬਿਆਂ ਵਿੱਚ ਵੀ ਹੁੰਦੀ ਆ। ਜਿੱਥੋਂ ਜਿੱਥੇ ਇਹ ਬੱਚੇ ਚਾਹੁੰਦੇ ਆ ਜਾਂ ਸਾਡੇ ਸੰਪਰਕ ਚ ਆਉਂਦੇ ਆ, ਅਸੀਂ ਉੱਥੋਂ ਉੱਥੋਂ ਤੱਕ ਇਹ ਕਿਤਾਬਾਂ ਵੀ ਪਹੁੰਚਾਉਂਦੇ ਤੇ ਉੱਥੇ ਸੈਂਟਰ ਵੀ ਬਣਾਉਂਦੇ। ਤੋਂ ਬਾਅਦ ਤੁਹਾਡੇ ਇਕੱਲੇ ਇਕੱਲੇ ਬੱਚੇ ਦਾ ਸਾਡੇ ਕੋਲੇ ਫੋਨ ਨੰਬਰ, ਅਸੀਂ ਪੇਰੈਂਟਸ ਨੂੰ ਲਾ ਕੇ ਪੁੱਛਾਂਗੇ ਭਾਈ ਵੀ ਬੱਚਾ ਤੁਹਾਡਾ ਪਹੁੰਚ ਗਿਆ ਕਿ ਨਹੀਂ। ਤਾਂ ਸਾਨੂੰ ਕਿਸੇ ਤੋਂ ਨਿਰਾਸ਼ ਨਾ ਹੋਣਾ ਪਵੇ ਵੀ ਬੱਚਾ ਅਸੀਂ ਇੱਥੋਂ ਤੋਰਿਆ ਤੇ ਬੱਚਾ ਕਿਤੇ ਹੋਰ ਦਿਸੇ, ਠੀਕ ਹੈ ਨਾ। ਅਸੀਂ ਕੋਈ ਗੁਰੇਜ਼ ਨਹੀਂ ਕਰਾਂਗੇ, ਠੀਕ ਆ। ਤਾਂ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਕੋਈ ਗਲਤ ਤੁਹਾਨੂੰ ਰਾਹ ਦੇ ਵਿੱਚ ਕੋਈ ਵੀ ਬੱਚੇ ਕੁਛ ਬੱਸਾਂ ਤੇ ਆਏ ਆ ਜਾਂ ਕੋਈ ਵੀ ਪਰੇਸ਼ਾਨੀ ਕਰਦਾ, ਕੋਈ ਦਿੱਕਤ ਦਿੰਦਾ, ਤਾਂ ਮੇਰਾ ਨੰਬਰ ਆ, ਮੈਨੂੰ ਫੋਨ ਲਾਇਓ, ਉਹ ਮੈਂ ਆਪੇ ਹੈਂਡਲ ਕਰੂੰ ਵੀ ਕਿਵੇਂ ਕਰਨਾ, ਠੀਕ ਆ। ਤਾਂ ਤੁਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋ। ਦੂਜੀ ਗੱਲ, ਸਾਰੇ ਬੱਚੇ ਸਾਡੇ ਨਾਲ ਸੰਪਰਕ 'ਚ ਰਹੋ, ਹਰ ਵਾਰ ਹੀ ਇਹ ਅਸੀਂ ਐਗਜ਼ਾਮ ਲੈਂਦੇ ਆ, ਠੀਕ ਆ। ਤੇ ਐਤਕੀ ਸਾਡੀ ਅਸੀਂ ਮਾਫੀ ਚਾਹੁੰਦੇ ਆ ਵੀ ਤੁਹਾਡਾ ਦੇਖੋ ਸਕੂਲਾਂ ਕੋਲੇ ਅਸੀਂ ਲੇਟ ਪਹੁੰਚੇ ਆ, ਤੇ ਅਗਲੀ ਵਾਰ ਨੂੰ ਜਦੋਂ ਕਿਤਾਬਾਂ ਆਈਆਂ ਤਾਂ ਅਸੀਂ ਉਸੇ ਟਾਈਮ ਹੀ ਤੁਹਾਡੇ ਕੋਲੇ ਪਹੁੰਚਾਂਗੇ, ਠੀਕ ਆ। ਦੂਜੀ ਗੱਲ ਆ, ਤੁਸੀਂ ਆਪਦੇ ਬੱਚੇ ਵੀ ਆ ਜਿਹੜੇ ਆਸੇ-ਪਾਸੇ ਆ, ਸਕੂਲਾਂ 'ਚ ਪੜ੍ਹਦੇ ਆ ਜਾਂ ਤੁਹਾਡੇ ਰਿਸ਼ਤੇਦਾਰੀਆਂ 'ਚ ਆ, ਉਹਨਾਂ ਨੂੰ ਵੀ ਦੱਸੋ, ਠੀਕ ਆ। ਇਹ ਜਿਹੜਾ ਮਿਸ਼ਨ ਲੈ ਕੇ ਚੱਲੇ ਅਸੀਂ, ਇਹ ਅਸੀਂ ਇਕੱਲੇ ਨਹੀਂ ਪੂਰਾ ਕਰ ਸਕਦੇ। ਤੁਸੀਂ ਦੇਖ ਰਹੇ ਆ, ਤੁਸੀਂ ਸਕੂਲਾਂ 'ਚੋਂ ਮੈਨੂੰ ਫੋਨ ਆਏ ਕੁੜੀਆਂ ਦੇ, ਮੁੰਡਿਆਂ ਦੇ ਵੀ ਸਰ ਸਾਡੇ ਜਿਹੜੇ ਆ ਨਾਲ ਦੇ ਸਾਥੀ ਮਿੱਤਰ ਪ੍ਰੈਗਾ ਕੈਪਸੂਲ ਖਾਂਦੇ ਆ, ਨਸ਼ਾ ਕਰਦੇ, ਕੁੜੀਆਂ ਕਰਦੀਆਂ। ਮੇਰੀਆਂ ਭੈਣਾਂ ਬਣ ਕੇ ਇਹ ਰਾਹ ਨਾ ਚੱਲੋ, ਇਹ ਰਾਹ ਤੁਹਾਡਾ ਬਹੁਤ ਜ਼ਿਆਦਾ ਦਿੱਕਤ ਦਊਗਾ। ਤੁਹਾਡੇ ਤੇ ਮਾਂ ਪਿਓ ਤੁਹਾਨੂੰ ਤਿਆਰ ਕਰਕੇ ਭੇਜਦਾ, ਬੜੀਆਂ ਉਮੀਦਾਂ ਲੈ ਕੇ ਭੇਜਦਾ। ਤਾਂ ਤੁਹਾਨੂੰ ਮੈਂ ਸਭ ਤੋਂ ਵੱਡੀ ਆ, ਜੇ ਮੈਂ ਅੱਜ ਕਹਿਦਾ, ਮੇਰੇ ਭਰਾ ਵੀ ਖੜੇ ਆ, ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਰੀਆਂ ਜ਼ਿੰਮੇਵਾਰੀਆਂ ਔਰਤ ਤੇ ਸੁੱਟੀਆਂ ਜਾਂਦੀਆਂ, ਔਰਤ ਵੰਡਦੀਆਂ, ਠੀਕ ਆ। ਤੇ ਜੇ ਕਿਤੇ ਬਾਬੇ ਨੇ ਦੇਗ ਵੀ ਵੰਡਣੀ ਤੇ ਉਹ ਇਹ ਪਹਿਲਾਂ ਕਹਿ ਦਿੰਦਾ ਵੀ ਪਹਿਲਾਂ ਬੰਦਿਆਂ ਨੂੰ ਵੰਡ ਦਿਓ, ਜੇ ਰੋਟੀ ਖਵਾਉਣੀ ਆ ਤਾਂ ਉਹ ਪਹਿਲਾਂ ਕਹਿ ਦਿੰਦਾ ਪਹਿਲਾਂ ਬੰਦੇ ਖਵਾ ਦਿਓ, ਲੇਡੀਜ਼ ਨੂੰ ਬਾਅਦ 'ਚ। ਅਸੀਂ ਇਹ ਚੀਜ਼ ਤੋਂ ਉੱਪਰ ਉੱਠ ਕੇ ਗੱਲਾਂ ਕਰਦੇ ਵੀ ਜਿੰਨੀ ਔਰਤ ਨੂੰ ਅਧਿਕਾਰ ਆ, ਜਿੰਨੇ ਮਰਦ ਨੂੰ ਅਧਿਕਾਰ ਆ, ਉਨੇ ਔਰਤ ਨੂੰ। ਅਸੀਂ ਇਹੋ ਜਿਹਾ ਸਮਾਜ ਸਿਰਜਣਾ ਚਾਹੁੰਦੇ ਆ। ਸਮਾਜ ਤਾਂ ਸਿਰਜਿਆ ਜਾਣਾ ਜੇ ਤੁਸੀਂ ਸਾਡਾ ਸਹਿਯੋਗ ਕਰੋਗੇ, ਠੀਕ ਆ। ਸਹੀ ਟਰੈਕ ਤੇ ਇੰਸਟਾਗ੍ਰਾਮ ਛੱਡ ਦਿਓ। ਮੈਂ ਕੁਛ ਦੇਖਦਾ ਹੁੰਦਾ ਇੰਸਟਾਗ੍ਰਾਮ ਤੇ ਰੀਲਾਂ ਪਾਈ ਜਾਂਦੇ, ਉਹ ਇਹਨਾਂ ਨੇ ਸਾਨੂੰ ਕੱਖ ਨਹੀਂ ਦੇਣਾਗਾ, ਠੀਕ ਆ। ਆਪਾਂ ਨਿਰਾਸ਼ ਹੋਏ ਬੈਠੇ ਆ, ਸਾਡੇ ਯੂਪੀ ਬਿਹਾਰ ਵਾਲੇ ਆ ਕੇ ਜਦੋਂ ਆਪਾਂ ਕਹਿ ਦਈਏ ਨਾ, ਜੇ ਕੋਈ ਗੁਰਬਾਣੀ ਨੂੰ ਮੰਨੀਏ ਤਾਂ ਮਾਨਸਿਕ ਇਹ ਕੀ ਆ ਵੀ ਜਿਹੜੇ ਉਹ ਪ੍ਰਮਾਤਮਾ ਨੇ, ਚਲੋ ਬਾਣੀ ਦੀ ਹੁਣ ਉਹ ਤੁਕ ਨਹੀਂ ਹਨਾ, ਸਲਿੱਪ ਹੋ ਗਈ, ਪਰ ਜੋ ਕੀ ਆ ਆਪਾਂ ਸਾਰੇ ਇਕੁਅਲ ਆ। ਆਪਾਂ ਕਿਸੇ ਨਾਲ ਜਾਤੀ ਭੇਦ ਜਾਂ ਵਿਤਕਰਾ ਨਹੀਂ, ਕਿਸੇ ਧਰਮ ਦੇ ਆਧਾਰ ਤੇ ਨਹੀਂ, ਕਿਸੇ ਰੰਗ ਰੂਪ ਦੇ ਆਧਾਰ ਤੇ ਨਹੀਂ, ਠੀਕ ਆ। ਇੱਕ ਆਪਾਂ ਚੰਗਾ ਸਮਾਜ ਸਿਰਜਣਾ। ਜੇ ਕੋਈ ਆਰਥਿਕ ਮੰਦਹਾਲੀ ਦੇ ਨਾਲ ਕੋਈ ਪਿਛੜ ਗਿਆ ਜਾਂ ਕਿਵੇਂ ਵੀ ਆ, ਉਹ ਆਪਣੀ ਸਰਕਾਰਾਂ ਆਪਣਾ ਸੰਵਿਧਾਨ ਦੇਖਦਾ, ਠੀਕ ਆ। ਤਾਂ ਤੁਸੀਂ ਆਪਾਂ ਇੱਕ ਜਿਹੜੇ ਆਹ ਜਿਹੀਆਂ ਲਾਹਨਤਾਂ ਹੈ ਜਿਹੜੀਆਂ, ਠੀਕ ਆ, ਜਿਵੇਂ ਨਸ਼ੇ ਦੀ ਹੋ ਗਈ, ਕੁਰਾਹੇ ਪੈ ਜਾਂਦੇ ਆ। ਤੁਸੀਂ ਮੇਰੇ ਛੋਟੇ ਭੈਣ ਭਰਾ ਵਾ, ਮੇਰੇ ਮਾਵਾਂ ਪਿਓਾਂ ਦੇ ਸਮਾਨ ਖੜੇ ਹੋਏ ਆ। ਕੁੜੀਆਂ ਛੋਟੀ ਉਮਰ ਆ ਤੁਹਾਡੀ, ਗਲਤ ਰਾਹ ਤੁਰ ਪੈਂਦੀਆਂ ਏ। ਤੁਹਾਡੇ ਮਾਂ ਪਿਓ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਉਸ ਨੂੰ ਸਮਝੋ ਤੁਸੀਂ, ਠੀਕ ਆ, ਇੰਨੀ ਆਜ਼ਾਦੀ ਦੇ ਵਿੱਚ ਇੰਨਾ ਤੁਸੀਂ ਨਾ ਆਜ਼ਾਦੀ ਦਾ ਫਾਇਦਾ ਲਓ, ਆਪਦੀ ਮਾਂ ਪਿਓ ਦੀ ਭਲਮਾਨਸੀ ਦਾ। ਤੁਸੀਂ ਆਹਲੇ ਭੁੱਲ ਜਾਓ ਤੇ ਤੁਹਾਨੂੰ ਮੁੜਨਾ ਵਾਪਸ ਹੋ ਜੇ, ਜਿਹੜਾ ਮੁੜਨਾ ਔਖਾ ਹੋ ਜੇ। ਠੀਕ ਆ, ਤੁਸੀਂ ਆਪਦੀ ਜ਼ਿੰਮੇਵਾਰੀ ਨੂੰ, ਤੁਹਾਡੇ ਨਾਲ ਖੜੇ ਆ ਦਿਨ ਰਾਤ, ਜਦੋਂ ਮਰਜ਼ੀ ਸਾਨੂੰ ਫੋਨ ਲਾਓ। ਜੇ ਤੁਸੀਂ ਕੁਛ ਬਣਨਾ ਚਾਹੁੰਦੀਆਂ, ਜੱਜ ਜਾਂ ਮੁੰਡੇ ਕੋਈ ਵੀ ਆ, ਜਾਂ UPSC DC ਬਣਨਾ ਚਾਹੁੰਦੇ, IPS ਬਣਨਾ ਚਾਹੁੰਦੇ, ਤੁਹਾਡੇ ਨਾਲ ਦਿਨ ਰਾਤ ਖੜੇ ਆ। ਚੰਡੀਗੜ੍ਹ ਜਾਣਾ ਪਿਆ, ਦਿੱਲੀ ਜਾਣਾ ਪਿਆ, ਅਦਰ ਸਟੇਟ ਜਾਣਾ ਪਿਆ, ਤੁਹਾਡੇ ਨਾਲ ਜਾਵਾਂਗੇ। ਤੁਹਾਡੇ ਨਾਲ ਮਾਂ ਪਿਓ ਦੀ ਜ਼ਿੰਮੇਵਾਰੀ ਲੈ ਕੇ ਜਾਵਾਂਗੇ, ਜੇ ਨਾਲ ਚੱਲ ਸਕਦੇ ਤਾਂ ਏ। ਠੀਕ ਆ, ਤੇ ਪਰ ਆਪਾਂ ਜਿਹੜੇ ਆਪਾਂ ਕਹਿ ਦਿੰਦੇ ਬਿਹਾਰ ਵਾਲੇ ਆ ਗਏ, ਯੂਪੀ ਵਾਲੇ ਆ ਗਏ, ਉਹ ਕੁਛ ਨਹੀਂ। ਜਿੱਥੇ ਆਪਾਂ ਗੁੰਜਾਇਸ਼ ਛੱਡ ਦਈਏ ਨਾ, ਜੇ ਮੰਨ ਲਓ ਕਿਸੇ ਚੀਜ਼ ਦੀ ਆ, ਕੋਈ ਮਕੈਨਿਕ ਚਾਹੀਦਾ, ਇੰਜਣ ਦਾ ਕੰਮ ਕਰਨਾ, ਤਾਂ ਕਿਸੇ ਆਪਣੇ 10 ਬੰਦਿਆਂ ਚੋਂ ਨਹੀਂ ਆਉਂਦਾ, ਯੂਪੀ ਬਿਹਾਰ ਵਾਲੇ ਨੂੰ ਆਉਂਦਾ ਤੇ ਉਹ ਕਰੂਗਾ, ਆਪਾਂ ਨੂੰ ਲੋੜ ਆ। ਸੋ ਕਹਿਣ ਦਾ ਭਾਵ ਜੇ ਆਪਾਂ ਇੱਥੇ DC ਲਾਉਣੇ ਆ, ਜੱਜ ਲਾਉਣੇ ਆ, ਯੂਪੀ ਬਿਹਾਰ ਵਾਲੇ ਪੜ੍ਹ ਕੇ ਆਉਂਦੇ ਆ। ਤੁਸੀਂ ਯੂਪੀ ਬਿਹਾਰ ਜਾ ਕੇ ਵੇਖੋ, ਉਹਨਾਂ ਦੇ ਜਵਾਕ ਜਿਹੜੇ ਦਿਨ ਰਾਤ ਪੜ੍ਹਦੇ ਆ, ਤੇ ਆਪਾਂ ਤਾਂ ਇੰਸਟਾਗ੍ਰਾਮਾਂ ਤੇ ਸਮਾਂ ਬਰਬਾਦ ਕਰੀ ਜਾਂਦੇ ਆ। ਠੀਕ ਆ, ਤਾਂ ਕਹਿਣ ਦਾ ਭਾਵ ਤੁਸੀਂ ਪੜ੍ਹੋ, ਪੜ੍ਹ ਕੇ ਜੇ ਤੁਸੀਂ ਜੱਜ ਬਣਨਾ, ਵਕੀਲ ਬਣਨਾ, ਸਾਡੇ ਨਾਲ ਸਾਰੇ ਹੀ ਤਰ੍ਹਾਂ ਦੇ ਅਫਸਰ ਹੈਗੇ ਆ। ਠੀਕ ਆ, ਤੁਹਾਡੀ ਪੂਰੀ ਸਹਿਯੋਗ ਕਰਾਂਗੇ। ਜੇ ਤੁਹਾਨੂੰ ਕਿਤਾਬ ਦੀ ਜ਼ਰੂਰਤ ਆ, ਕਿਤੋਂ ਵੀ ਆ, ਤੁਹਾਡੇ ਨਾਲ ਜਾ ਕੇ ਜੇ ਤੁਹਾਨੂੰ ਮੈਨੂੰ ਕਿਤਾਬ ਦਿੱਲੀਓਂ ਵੀ ਲਿਆਉਣੀ ਪਈ ਤਾਂ ਮੈਂ ਤੁਹਾਡੇ ਲਈ ਕਿਤਾਬ ਦਿੱਲੀਓਂ ਵੀ ਲੈਣ ਜਾਊਂਗਾ, ਭਾਵੇਂ ਮੈਨੂੰ 3 ਦਿਨ ਲੱਗ ਜਾਣ। ਪਰ ਇੰਨਾ ਵੀ ਤੁਹਾਡਾ ਸਹਿਯੋਗ ਚਾਹੀਦਾ। ਟਰੈਕ ਤੇ ਸਹੀ ਤੇ ਆ ਜਾਓ। ਨਸ਼ੇ ਨੁਸ਼ੇ ਜੇ ਕੋਈ ਕਰਦਾ ਏ, ਮੁੰਡਾ ਕਰਦਾ, ਕੁੜੀ ਕਰਦਾ, ਸਾਡੇ ਨਾਲ ਪਰਸਨਲੀ ਸੰਪਰਕ ਕਰੋ, ਕੋਈ ਚੱਕਰ ਨਹੀਂ। ਇਹ ਜਿਹੜੀ ਆ ਜੰਮਦਾ ਬੰਦਾ ਕੋਈ ਵੀ ਨਸ਼ਾ ਜਾਂ ਕੋਈ ਗਲਤ ਹਰਕਤਾਂ ਲੈ ਕੇ ਨਹੀਂ ਆਇਆ, ਇਹ ਸਮਾਜ 'ਚ ਹੀ ਸਿੱਖਦਾ। ਠੀਕ ਆ, ਤੇ ਸਮਾਜ 'ਚ ਹੀ ਛੱਡੀਆਂ ਜਾਂਦੀਆਂ ਕਿ ਸੰਗਤ 'ਚ ਆਪਾਂ ਗਲਤ ਤੁਰ ਜਾਂਦੇ। ਸੋ ਕਹਿਣ ਦਾ ਭਾਵ ਇੱਕ ਜ਼ਿੰਮੇਵਾਰੀ ਆ ਤੁਹਾਡੇ ਤੇ। ਤੁਸੀਂ ਸਾਡੇ ਨਾਲ ਇਸ ਤੋਂ ਬਾਅਦ ਜਦੋਂ ਐਗਜ਼ਾਮ ਇਹਦਾ ਪੇਪਰ ਆ ਜਿਹੜਾ ਇਹਦਾ ਰਿਜ਼ਲਟ ਆਊਗਾ, ਅਸੀਂ ਉਸ ਸੰਸਥਾ ਗੁਰਾਇਆਂ ਦੇ ਵਿੱਚ ਜਾਣਾ ਫਗਵਾੜੇ। ਜੇ ਤੁਸੀਂ ਜਾਣਾ ਚਾਹੁੰਦੇ ਆ, ਠੀਕ ਆ, ਉਹਦਾ ਜਿਹੜਾ ਸਾਧਨ ਦਾ ਪ੍ਰਬੰਧ ਕਰਕੇ ਤੁਹਾਨੂੰ ਉੱਥੇ ਵੀ ਮਿਲਾਵਾਂਗੇ। ਅੱਡੋ ਅੱਡੀ ਸ਼ਹਿਰਾਂ ਦੇ ਆ, ਸਟੇਟਾਂ ਦੇ ਬੱਚੇ ਆ, ਉੱਥੇ ਜੱਜ, ਵਕੀਲ ਆ, MBBS doctor ਆ, ਸਾਰੇ ਤਰ੍ਹਾਂ ਦੇ ਆ। ਜੇ ਤੁਸੀਂ IPS ਬਣਨਾ ਚਾਹੁੰਦੇ, IPS ਐਡੀ ਕੋਈ ਖਾਸ ਗੱਲ ਨਹੀਂ ਗੀ, SSP ਬਣਨਾ ਕੋਈ ਖਾਸ ਗੱਲ ਨਹੀਂ, DC ਨਹੀਂ, ਬਸ ਤੁਸੀਂ ਏਮ ਰੱਖ ਲਓ ਵੀ ਮੈਂ ਹੋਰ ਕੋਈ ਨਹੀਂ ਤੇ ਬਸ ਜੇ DC ਬਣਨਾ ਤੇ DC ਬਣ ਸਕਦੇ, ਐਡੀ ਕੋਈ ਗੱਲ ਨਹੀਂ। ਠੀਕ ਹੈ, ਉਹਦੇ ਲਈ ਟਾਈਮ ਦੇਣਾ ਪੈਂਦਾ। ਜੇ ਇੰਸਟਾਗ੍ਰਾਮ ਤੇ ਤੁਸੀਂ 2-2 ਘੰਟੇ, 3-3 ਘੰਟੇ ਲਾ ਦਿੰਦੇ, ਉਹੀ 2-2, 3 ਘੰਟੇ ਕਿਤਾਬਾਂ ਤੇ ਲਾਓ, ਪੜ੍ਹਨ ਤੇ। ਠੀਕ ਹੈ, ਤੁਹਾਡਾ ਕਿਤਾਬਾਂ ਤੁਹਾਡੀਆਂ ਲੈਵਲ ਉੱਪਰ ਲੈ ਕੇ ਜਾਣਗੀਆਂ। ਅਸੀਂ ਵੇਖਦੇ ਮੁੰਡੇ ਕੁੜੀਆਂ ਜਾਂ ਅੱਡੋ ਅੱਡੀ ਇੰਨੇ ਅਗਰੈਸਿਵ ਹੋ ਜਾਂਦੇ, ਮਾੜੀ ਜਿਹੀ ਗੱਲ ਤੇ ਕਿਸੇ ਨਾਲ ਲੜ ਪੈਂਦੇ, ਹਥਿਆਰ ਚੱਕ ਲੈਂਦੇ ਆ। ਇਹ ਤੁਹਾਡੀ ਸਮਝ ਦਾ, ਜਿੰਨਾ ਤੁਸੀਂ ਪੜ੍ਹੋਗੇ ਓਨਾ ਤੁਸੀਂ ਨਿੰਮਦੇ ਜਾਓਗੇ। ਠੀਕ ਆ, ਜਿਹੜਾ ਸੁਲਝਿਆ ਏ ਉਹ ਉਲਝਦਾ ਨਹੀਂ, ਜਿਹੜਾ ਉਲਝਦਾ ਏ ਉਹ ਸੁਲਝਿਆ ਨਹੀਂ। ਸੁਲਝਿਆ ਮਤਲਬ ਉਹ ਅਕਲਮੰਦ ਨਹੀਂ। ਸ਼ਾਂਤੀ ਨਾਲ ਬਣਾ ਕੇ, ਠੀਕ ਆ, ਆਪਦੇ ਆਪੋ ਆਪਣੇ ਘਰੇ ਜਾਣਾ। ਕਿਸੇ ਵੀ ਤਰ੍ਹਾਂ ਦੀ ਜੇ ਕੋਈ ਦਿੱਕਤ ਪੈਂਦੀ ਆ, ਮੈਨੂੰ ਫੋਨ ਲਾਉਣਾ, ਠੀਕ ਆ। ਹਾਂ, ਮੇਰਾ ਨੰਬਰ ਹੈਗਾ, ਜੇ ਬੱਚਿਆਂ ਕੋਲੇ ਨਹੀਂ ਤਾਂ 9592185188, ਕਿਤਾਬ ਦੇ ਮਗਰ ਵੀ ਲੱਗਾ, ਡਿਸਟ੍ਰਿਕਟ ਮੋਗਾ ਮੈਂ ਇਕੱਲਾ ਹੀ ਦੇਖਦਾ, ਠੀਕ ਆ। ਤੇ ਸਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਪੂਰਾ ਸਹਿਯੋਗ ਦਿੱਤਾ। ਅਸੀਂ ਉਹ ਮਾਂ ਪਿਓ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸਾਡੇ ਨਾਲ ਕੋਆਪਰੇਟ ਕੀਤਾ। ਜੇ ਅਸੀਂ ਬਸ ਪੇਪਰ ਦੇਖਣ ਲੱਗ ਗਈ ਇੱਕ ਵਾਰ। ਮੈਡਮ ਜੀ, ਇੱਧਰੋਂ ਕਰ ਲਓ ਜੀ, ਇੱਧਰੋਂ ਕਰ ਲਓ। ਇਹ ਬੱਚੇ ਨੂੰ ਸ਼ੀਟਾਂ ਫੜਾ ਦਿਓ, ਰੋਲ ਨੰਬਰ 1 ਵਾਈਜ਼ ਆਈ ਜਾਣਗੇ। ਆ ਇੱਕ ਆਈ।